ਕਾਨੈ ਕਢਿਓ ਸਿਰ ਕੇ ਮਗ ਹੋਏ, ਨਾ ਕਢਿਓ ਮੁਖ ਕੇ ਮਗ ਜੋਰ ਅੜੀ ਕੇ। ਸ਼੍ਰੀ ਕ੍ਰਿਸ਼ਨ ਨੇ ਸੱਪ ਦੇ ਸਿਰ ਰਾਹੀਂ ਆਪਣੇ ਆਪ ਨੂੰ ਕੱਢਿਆ, ਹਠ ਧਾਰਨ ਕਰਨ ਵਾਲੇ ਮੂੰਹ ਦੇ ਮਾਰਗ ਤੋਂ ਨਹੀਂ ਕੱਢਿਆ। ਸ਼ਰੋਣ ਭਰਿਓ ਇਮ ਠਾਢ ਭਇਓ, ਪਹਿਰੇ ਭਟ ਜਿਉ ਮੁਨ ਸ੍ਰਿਗ ਮੜੀ ਕੇ। ਲਹੂ ਨਾਲ ਲਿਬੜਿਆ ਹੋਇਆ ਕਾਨ੍ਹਾ ਇਸ ਤਰ੍ਹਾਂ ਖੜੋਤਾ ਹੈ ਜਿਵੇਂ ਕੋਈ ਮੁਨੀ ਭਗਵੇ ਵਸਤਰ ਪਾ ਕੇ ਸ੍ਰਿਗਮੜੀ ਉੱਤੇ ਖੜੋਤਾ ਹੈ। ਏਕ ਕਹੀ ਇਹ ਕੀ ਉਪਮਾ, ਪੁਨ ਔ ਕਬ ਕੇ ਮਨ ਮਧ ਬੜੀ ਕੇ। ਇਸ ਦੀ ਇੱਕ ਉਪਮਾ ਤਾਂ ਇਹ ਕਹੀ ਹੈ ਅਤੇ ਕਵੀ ਦੇ ਮਨ ਵਿੱਚ ਇੱਕ ਹੋਰ ਉਪਮਾ ਵੀ ਪੈਦਾ ਹੋ ਗਈ ਹੈ। ਧੋਵਤ ਈਟ ਗੁਆਰ ਸਨੈ, ਹਰ ਦੁਆਰ ਚੜੇ ਜਨ ਸੀਸ ਗੜੀ ਕੇ। ਕਿ ਇੱਟਾਂ ਢੋਂਦੇ ਲਾਲੋ ਲਾਲ ਹੋਏ ਗਵਾਲ ਬਾਲਕ ਪਸੀਨੇ ਨਾਲ ਗੜੁੱਚ ਹੋ ਗਏ ਹਨ ਅਤੇ ਸ਼੍ਰੀ ਕ੍ਰਿਸ਼ਨ ਦੌੜ ਕੇ ਗੜ੍ਹੀ ਦੇ ਸਿਖਰ ਉੱਪਰ ਜਾ ਚੜ੍ਹੇ ਹਨ। ਇਤ ਅਘਾਸੁਰ ਦੈਤ ਬਧੇ। ਇੱਥੇ ਅਘਾਸੁਰ ਦੈਤ ਨੂੰ ਮਾਰਨ ਵਾਲੇ ਅਧਿਆਇ ਦੀ ਸਮਾਪਤੀ। ਅਥ ਬਛਰੇ ਗਵਾਰ ਬ੍ਰਹਮਾ ਚੁਰੈਬੋ ਕਥਨੰ। ਹੁਣ ਵੱਛਿਆਂ ਅਤੇ ਗਵਾਲ ਬਾਲਕਾਂ ਦਾ ਬ੍ਰਹਮਾ ਦੁਆਰਾ ਚੁਰਾਏ ਜਾਣ ਦਾ ਕਥਨ। ਸਵਈਆ। ਰਾਛਸ ਮਾਰ ਗਏ ਜਮੁਨਾ ਤਟ, ਜਾਏ ਸਭੋ ਮਿਲ ਅੰਨ ਮੰਗਾਇਓ। ਗਵਾਲ ਬਾਲਕ ਰਾਖਸ਼ ਨੂੰ ਮਾਰ ਕੇ ਜਮਨਾ ਨਦੀ ਦੇ ਕੰਢੇ ਉੱਤੇ ਚਲੇ ਗਏ। ਸਭ ਨੇ ਮਿਲ ਕੇ ਘਰਾਂ ਤੋਂ ਅੰਨ ਭੋਜਨ ਮੰਗਵਾਇਆ। ਕਾਨ੍ਹਾ ਪਰਵਾਹ ਭਰਿਓ ਮੁਰਲੀ, ਕਟ ਖੋਸ ਲਈ ਮਨ ਮੈਂ ਸੁਖ ਪਾਇਓ। ਸਭ ਨੇ ਕਾਨ੍ਹਾ ਦੇ ਦੁਆਲੇ ਘੇਰਾ ਪਾ ਲਿਆ ਅਤੇ ਕਾਨ੍ਹਾ ਨੇ ਵੀ ਮੁਰਲੀ ਨੂੰ ਕਮਰ ਕਸੇ ਵਿੱਚ ਅੜੁੱਗ ਲਿਆ ਅਤੇ ਮਨ ਵਿੱਚ ਸੁੱਖ ਪ੍ਰਾਪਤ ਕੀਤਾ। ਕੈ ਛਮਕਾ ਬਰਖੈ ਛਟਕਾ, ਕਰ ਬਾਮ ਹੂੰ ਸੋ ਸਭ ਹੂੰ ਵਹਿ ਖਾਇਓ। ਉਹ ਸੱਜੇ ਹੱਥ ਨਾਲ ਛਮਕਾਂ ਅਤੇ ਛੂਛਕਾਂ ਧਰਤੀ ਉੱਤੇ ਮਾਰਦੇ ਹਨ ਅਤੇ ਖੱਬੇ ਹੱਥ ਨਾਲ ਸਾਰੇ ਉਸ ਅੰਨ ਨੂੰ ਖਾਂਦੇ ਹਨ। ਮੀਠ ਲਗੇ ਤਹ ਕੀ ਉਪਮਾ, ਕਰ ਕੈ ਗਤ ਕੈ ਹਰ ਕੇ ਮੁਖ ਪਾਇਓ। ਜਿਸ ਢੰਗ ਨਾਲ ਬਾਲਕ ਸ਼੍ਰੀ ਕ੍ਰਿਸ਼ਨ ਦੇ ਮੂੰਹ ਵਿੱਚ ਅੰਨ ਪਾਉਂਦੇ ਹਨ, ਉਸ ਦੀ ਉਪਮਾ ਕਰਨੀ ਬਹੁਤ ਚੰਗੀ ਲੱਗਦੀ ਹੈ। ਕੋਉ ਡਰੈ ਹਰ ਕੇ ਮੁਖ ਗ੍ਰਾਸ ਠਗਾਏ, ਕੋਉ ਆਪਣੇ ਮੁਖ ਡਾਰੇ।
ਕੋਈ ਬਾਲਕ ਸ਼੍ਰੀ ਕ੍ਰਿਸ਼ਨ ਦੇ ਮੂੰਹ ਵਿੱਚ ਗਰਾਹੀ ਪਾਉਂਦਾ ਹੈ ਅਤੇ ਕੋਈ ਉਸ ਨੂੰ ਚਕਮਾ ਦੇ ਕੇ ਆਪਣੇ ਮੂੰਹ ਵਿੱਚ ਪਾ ਲੈਂਦਾ ਹੈ। ਹੋਏ ਗਏ ਤਨ ਮੈ ਕਛ ਨਾਮਕ ਖੇਲ ਕਰੋ ਸੰਗ ਕਾਨ ਹਰ ਕਾਰੇ। ਕਾਲੇ ਕਾਨ੍ਹਾ ਨਾਲ ਖੇਡਦਿਆਂ ਬਾਲਕ ਤਨ ਦੀ ਸੁੱਧ ਬੁੱਧ ਖੋ ਬੈਠੇ ਅਤੇ ਵੱਛਿਆਂ ਦਾ ਧਿਆਨ ਵੀ ਨਾ ਰੱਖ ਸਕੇ। ਤਾ ਛਿਨ ਲੈ ਬਛਰੇ ਬ੍ਰਹਮਾ ਇਕੱਠੇ ਕਰ ਕੈ ਸੋ ਕੁਟੀ ਮਧ ਡਾਰੇ। ਉਸ ਵੇਲੇ ਬ੍ਰਹਮਾ ਨੇ ਸਾਰਿਆਂ ਵੱਛਿਆਂ ਨੂੰ ਇਕੱਠਾ ਕਰਕੇ ਪਰਬਤ ਦੀ ਇੱਕ ਗੁਫਾ ਵਿੱਚ ਬੰਦ ਕਰ ਦਿੱਤਾ। ਢੂੰਡ ਫਿਰੇ ਨਾ ਲਹੇ ਸੋ ਘਰੈ ਬਛਰੇ ਅਰ ਗਵਾਰ ਨਏ ਕਰਤਾਰੇ। ਬਾਲਕ ਵੱਛਿਆਂ ਨੂੰ ਲੱਭਦੇ ਫਿਰੇ ਪਰ ਪ੍ਰਾਪਤ ਨਾ ਹੋਏ ਅਤੇ ਆਪ ਵੀ ਗਵਾਚ ਗਏ। ਤਾਂ ਕਰਤਾਰ ਨੇ ਬਾਲਕ ਅਤੇ ਵੱਛੇ ਨਵੇਂ ਬਣਾ ਦਿੱਤੇ। ਦੋਹਰਾ। ਜਬੈ ਹਰੇ ਬ੍ਰਹਮਾ ਇਹ ਤਬ ਹਰ ਜੀ ਤਤਕਾਲ। ਜਦੋਂ ਬ੍ਰਹਮਾ ਨੇ ਇਹਨਾਂ ਨੂੰ ਚੁਰਾ ਲਿਆ। ਕਿਦੋ ਬਣਾਏ ਛਿਨਕ ਮੈਂ ਬਛਰੇ ਸੰਗ ਗਵਾਲ। ਤਦੋਂ ਸ਼੍ਰੀ ਕ੍ਰਿਸ਼ਨ ਨੇ ਛਿਣ ਭਰ ਵਿੱਚ ਵੱਛੇ ਅਤੇ ਗਵਾਲ ਬਾਲਕ ਬਣਾ ਲਏ। ਸਵਈਆ। ਰੂਪ ਉਹੀ ਪਟਕੇ ਰੰਗ ਹੈ ਵਹਿ ਰੰਗ ਵਹੈ ਸਭ ਹੀ ਬਛਰਾ ਕੋ। ਗਵਾਲ ਬਾਲਕਾਂ ਦਾ ਉਹੀ ਰੂਪ ਹੈ ਅਤੇ ਉਹੀ ਕੱਪੜਿਆਂ ਦਾ ਰੰਗ ਹੈ, ਉਹੀ ਸਾਰਿਆਂ ਵੱਛਿਆਂ ਦਾ ਰੰਗ ਹੈ। ਸਾਂਝ ਭਰੀ ਸੋ ਗਏ ਹਰ ਜੀ ਗ੍ਰਹਿ ਕੋਈ ਲਖੈ ਇਤਨੋ ਬਲ ਕਾਕੋ। ਸੰਧਿਆ ਪੈਣ ਤੇ ਸ਼੍ਰੀ ਕ੍ਰਿਸ਼ਨ ਉਹਨਾਂ ਬਾਲਕਾਂ ਅਤੇ ਵੱਛਿਆਂ ਨੂੰ ਲੈ ਕੇ ਘਰ ਪਰਤੇ। ਪਰ ਕਿਸ ਵਿੱਚ ਇਤਨਾ ਬਲ ਹੈ ਕਿ ਉਹ ਵਾਸਤਵਿਕ ਭੇਦ ਸਮਝ ਸਕੇ। ਮਾਤ ਪਿਤਾ ਸੋ ਲਖੇ ਨਾ ਲਖੇ ਇਕ ਆਦ ਕੋ ਨਾਮ ਮਨੀ ਮਨ ਜਾਕੋ। ਮਾਤਾ ਪਿਤਾ ਨੇ ਵੀ ਉਹਨਾਂ ਨੂੰ ਨਹੀਂ ਪਛਾਣਿਆ, ਬਸ ਕੇਵਲ ਇੱਕ ਨੇ ਪਛਾਣਿਆ ਹੈ ਜਿਸ ਦਾ ਨਾਮ ਮੁੱਢ ਤੋਂ ਮਨ ਨੂੰ ਪ੍ਰਕਾਸ਼ਿਤ ਕਰਨ ਵਾਲੀ ਮਣੀ ਹੈ। ਬਾਤ ਇਹੀ ਸਮਝੀ ਮਨ ਮੈਂ ਇਹ ਹੈ ਅਬ ਖੇਲ ਸਮਾਪਤ ਵਾਕੋ। ਸਾਰਿਆਂ ਨੇ ਇਹੀ ਗੱਲ ਮਨ ਵਿੱਚ ਸਮਝੀ ਕਿ ਇਹੀ ਸਾਡੇ ਬਾਲਕ ਅਤੇ ਵੱਛੇ ਹਨ, ਹੁਣ ਉਹਨਾਂ ਦੀ ਖੇਡ ਸਮਾਪਤ ਹੋਈ ਹੈ। ਚੂਮ ਲਿਓ ਯਸੁਦਾ ਸੁਤ ਕੋ ਸਿਰ ਕਾਨੈ ਬਜਾਏ ਉਠੇ ਮੁਰਲੀ ਤੋ। ਯਸ਼ੋਦਾ ਨੇ ਪੁੱਤਰ ਕ੍ਰਿਸ਼ਨ ਦਾ ਸਿਰ ਚੁੰਮ ਲਿਆ ਅਤੇ ਉਹ ਮੁਰਲੀ ਵਜਾਉਣ ਲੱਗ ਪਏ।
ਬਾਲ ਲਖੇ ਅਪਨੋ ਨਾ ਕਿਨੀ, ਜਗ ਕੋ ਦਵਰੀ ਤਹ ਸੋ ਹਿਤ ਕੀਤੋ। ਕਿਸੇ ਨੇ ਵੀ ਆਪਣੇ ਬਾਲਕ ਨਾ ਪਛਾਣੇ ਅਤੇ ਗਊਆਂ ਨੇ ਵੀ ਦੌੜ ਕੇ ਵੱਛਿਆਂ ਨਾਲ ਪੂਰਾ ਹਿੱਤ ਕੀਤਾ। ਹੋਤ ਕੋਹਾਹਲ ਪੈ ਬ੍ਰਿਜ ਮੈਂ, ਨਹਿ ਹੋਤ ਇਤੇ, ਸੋ ਕਹੂੰ ਕਿਮ ਬੀਤੋ। ਸਾਰੀ ਬ੍ਰਜ ਭੂਮੀ ਵਿੱਚ ਆਨੰਦ ਮੰਗਲ ਹੋ ਰਿਹਾ ਹੈ। ਉਹਨਾਂ ਗੁਫਾ ਵਾਲਿਆਂ ਨਾਲ ਕੀ ਬੀਤਿਆ, ਕੋਈ ਨਹੀਂ ਜਾਣਦਾ। ਗਾਵਤ ਗੀਤ ਸਨੇਹ ਹਰ ਗਵਾਰਨ, ਲੇਹ ਬੁਲਾਏ ਬਦ ਬ੍ਰਿਜ ਕੀਤੋ। ਗਵਾਲ ਬਾਲਕਾਂ ਸਮੇਤ ਸ਼੍ਰੀ ਕ੍ਰਿਸ਼ਨ ਗੀਤ ਗਾਉਂਦੇ ਹਨ ਅਤੇ ਬ੍ਰਜ ਭੂਮੀ ਦੀਆਂ ਇਸਤਰੀਆਂ ਉਹਨਾਂ ਤੋਂ ਵਾਰਨੇ ਜਾਂਦੀਆਂ ਹਨ। ਪ੍ਰਾਤ ਭਏ ਹਰ ਜੀ ਉਠ ਕੈ, ਬਨ ਬੀਚ ਗਏ ਸੰਗ ਲੈ ਕਰ ਬੱਛੇ। ਸਵੇਰ ਹੋਣ ਤੇ ਸ਼੍ਰੀ ਕ੍ਰਿਸ਼ਨ ਉੱਠੇ ਅਤੇ ਵੱਛਿਆਂ ਨੂੰ ਨਾਲ ਲੈ ਕੇ ਬਣ ਵਿੱਚ ਗਏ। ਗਾਵਤ ਗੀਤ ਫਿਰਾਵਤ ਹੈ ਛਟਕਾ, ਗਹਿ ਗਵਾਰ ਸਭੈ ਕਰ ਹੱਛੇ। ਬਾਲਕ ਚੰਗੀ ਤਰ੍ਹਾਂ ਨਾਲ ਗੀਤ ਗਾਉਂਦੇ ਹਨ ਅਤੇ ਛਮਕਾਂ ਨੂੰ ਧਰਤੀ ਉੱਤੇ ਮਾਰਦੇ ਹੋਏ ਵੱਛਿਆਂ ਨੂੰ ਚਰਾਉਂਦੇ ਫਿਰਦੇ ਹਨ। ਖੇਲਤ ਖੇਲਤ ਨੰਦ ਕੋ ਨੰਦ, ਸੋ ਆਪ ਹੀ ਤੇ ਗਿਰ ਕੋ ਉਠ ਗੱਛੇ। ਖੇਡਦਿਆਂ ਖੇਡਦਿਆਂ ਸ਼੍ਰੀ ਕ੍ਰਿਸ਼ਨ ਆਪ ਹੀ ਪਰਬਤ ਵੱਲ ਉੱਠ ਕੇ ਚਲੇ ਗਏ। ਕੋਊ ਕਹੈ ਇਹ ਖੇਦ ਗਹਿ ਹਮ, ਕੋਊ ਕਹੈ ਇਹ ਨਾਹਿਨ ਨੱਛੇ। ਕੋਈ ਕਹਿੰਦਾ ਕਿ ਸ਼੍ਰੀ ਕ੍ਰਿਸ਼ਨ ਸਾਡੇ ਨਾਲ ਨਾਰਾਜ਼ ਹੈ ਅਤੇ ਕੋਈ ਕਹਿੰਦਾ ਇਹ ਸਵਸਥ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।